ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਗਰਮੀ ਨੇ ਕਹਿਰ ਤੋੜਿਆ ਵਾ ਪੂਰਾ, ਹਨਾ। ਕੱਲ੍ਹ ਲੱਗਦਾ ਤਾਂ ਹੈ ਤਾਂ ਸ਼ਾਮ ਨੂੰ ਜਿਹੜੇ ਹਿਸਾਬ ਨਾਲ ਦੱਖਣ ਚੱਲਦਾ ਤਾਂ ਵੀ ਮੀਂਹ ਮੂੰਹ ਆਊਗਾ, ਪਰ ਮੈਨੂੰ ਲੱਗਦਾ ਨਹੀਂ ਵੀ ਹੁਣ ਤਾਂ ਜਿਹੜੇ ਹਿਸਾਬ ਨਾਲ ਐਨ ਸ਼ਾਂਤੀ ਜਿਹੀ ਹੋਈ ਵੀ ਆ, ਮਾੜੀ ਮੋਟੀ ਮੱਠੀ ਮੱਠੀ ਹਵਾ ਚੱਲਦੀ, ਨਾ ਕਿਧਰ ਨੂੰ ਬੱਦਲ ਬੁੱਦਲ ਦਿਖਦਾ, ਪਰ ਪਤਾ ਕੁਛ ਨਹੀਂ ਹੈਗਾ ਰੱਬ ਦਾ, ਘੜੀ 'ਚ ਆ ਜਾਂਦਾ ਤੁਹਾਨੂੰ ਪਤਾ। ਫਿਰ ਕਣਕਾਂ ਦੀ ਵਾਰ ਨੂੰ ਤਾਂ ਪਰ ਬਹੁਤ ਆਉਂਦਾ ਮਾਲਕ, ਹੁਣ ਜਦ ਲੋੜ ਆ ਫੇਰ ਨਹੀਂ ਆਉਂਦਾ, ਹੈ ਨਾ। ਗੱਲ ਤਾਂ ਇੱਥੇ ਆ ਜਾਂਦੀ ਆ। ਹੁਣ ਭਾਈ ਜ਼ਿਮੀਂਦਾਰ ਦਮ ਟੁੱਟਿਆ ਪਿਆ, ਹੈ ਨਾ, ਡੀਜ਼ਲ ਫੂਕ ਫੂਕ ਕੇ। ਕਈਆਂ ਨੇ ਤਾਂ ਜਿਹੜੇ ਮਤਲਬ ਜਿਨ੍ਹਾਂ ਦਾ ਭਾਈ ਚਲੋ ਜ਼ਿਆਦਾ ਕੰਮ ਹੈ, ਮੈਂ ਐ ਨਹੀਂ ਕਹਿੰਦਾ ਵੀ ਹਾਂ ਵੀ ਸਾਰੇ ਵੀ ਕੋਈ ਜਾਣ ਕੇ ਉਹ ਕਰਦਾ ਹੁੰਦਾ ਵੀ ਮਤਲਬ ਡੀਜ਼ਲ ਫੂਕਦਾ, ਜਿਨ੍ਹਾਂ ਦਾ ਜ਼ਿਆਦਾ ਮੰਨ ਲਓ ਲੰਬਾ ਸਿਸਟਮ ਹੈ, ਕਿਉਂਕਿ ਵੀ ਜਿੱਦਾਂ ਹੁਣ ਮੰਨ ਲਓ ਕਿਸੇ ਕੋਲ ਸੌ ਕਿੱਲਾ ਏ, ਜੇ ਅਗਲਾ ਅਗੇਤੀ ਲਾਣੀ ਸ਼ੁਰੂ ਕਰੂਗਾ ਤਾਂ ਹੀ ਅਗਲੇ ਦਾ ਟਾਈਮ ਸਿਰ ਕੰਮ ਨਿਬੜੂਗਾ, ਹੈ ਨਾ। ਅਤੇ ਉਹਨਾਂ ਨੂੰ ਫਿਰ ਜਨਰੇਟਰ ਹੁਣ ਲਾਉਣਾ ਪੈਣਾ, ਕਿਉਂਕਿ ਮੀਂਹ ਪਿਆ ਨਹੀਂ, ਮੋਟਰਾਂ ਵੀ ਲਾਈਟ ਇੰਨਾ ਪਾਣੀ ਪੂਰਾ ਨਹੀਂ ਕਰਦੀਆਂ, ਜਿਹੜੇ ਜਿਹੜੇ ਹਿਸਾਬ ਨਾਲ ਲਾਈਟ ਆ ਜਾਂਦੀ ਆ, ਮਤਲਬ ਕਿਸੇ ਏਰੀਏ 'ਚ ਚਲੇ ਵੀ ਜਾਂਦੀ ਆ ਭਾਈ, ਜਾਂ ਕੋਈ ਫਾਲਟ ਪੈ ਗਿਆ, ਹੈ ਨਾ, ਜਨਰੇਟਰ ਤਾਂ ਲਾਉਣੇ ਹੀ ਪੈਂਦੇ ਫਿਰ। ਉਹ ਉਹ ਜ਼ਿਮੀਂਦਾਰਾਂ ਦੀ ਵੀ ਮਜਬੂਰੀ ਹੁੰਦੀ ਆ ਅਗੇਤਾ ਸ਼ੁਰੂ ਕਰਨੇ ਦੀ, ਕਿਉਂਕਿ ਉਹਨਾਂ ਨੇ ਲਾਉਣੀ ਫਸਲ ਜ਼ਿਆਦਾ ਹੁੰਦੀ ਆ, ਤਾਂ ਕਰਕੇ ਫਿਰ ਟਾਈਮ ਨਾਲ ਸ਼ੁਰੂ ਕਰਨਾ ਪੈਂਦਾ ਉਹਨਾਂ ਨੂੰ। ਅਤੇ ਚਲੋ ਬਾਕੀ ਭਾਈ ਮਾਲਕ ਦੀ ਰਜ਼ਾ ਏ, ਹੈ ਨਾ, ਜੇ ਜਦ ਉਹਨੇ ਪਾਉਣਾ ਉਦੋਂ ਹੀ ਪਾਉਣਾ। ਪਰ ਇੱਕ ਗੱਲ ਆ, ਉਹ ਕਣਕ ਦੇ ਟਾਈਮ 'ਚ ਜਦੋਂ ਕਣਕ ਵੱਢਦੇ ਹੁੰਦੇ ਉਹ ਟਾਈਮ 'ਚ ਪਤਾ ਨਹੀਂ ਰੱਬ ਨੂੰ ਕਿਆ ਜ਼ਿਮੀਂਦਾਰਾਂ ਨਾਲ ਵੈਰ ਪਿਆ ਵਾ ਹੁੰਦਾ ਵਾ। ਸਵੇਰੇ ਐਨ ਚੰਗਾ ਭਲਾ ਮੌਸਮ ਹੁੰਦਾ, ਘੜੀ 'ਚ ਚੜ੍ਹ ਕੇ ਆ ਜਾਂਦਾ, ਘੜੀ 'ਚ ਖੋਲ੍ਹ ਦੋ ਜੀ ਭਰੀਆਂ, ਫੇਰ ਮੀਂਹ ਪੈ ਗਿਆ। ਹੈਂ, ਵੱਢੀ ਵਢਾਈ ਕਣਕ ਭਰੀਆਂ ਬੰਨੀਆਂ ਪਈਆਂ ਹੁੰਦੀਆਂ, ਪੈ ਗਿਆ ਜੀ ਮੀਂਹ, ਖੋਲ੍ਹੋ ਭਰੀਆਂ, ਫੇਰ ਬੰਨੋ ਭਰੀਆਂ, ਅੜਾ ਤੀ ਜੀ ਤੂੜੀ। ਉਹ ਦਿਨਾਂ 'ਚ ਰੱਬ ਨੂੰ ਬਹੁਤ ਗੁੱਸਾ ਆਉਂਦਾ, ਪਤਾ ਨਹੀਂ ਕਿਆ ਚੱਕਰ ਆ। ਅਤੇ ਚਲੋ ਮਾਲਕ ਭਾਈ ਉਹਦੀਆਂ ਉਹੀ ਜਾਣੇ, ਚਲੋ ਕਰਦਾ ਜੋ ਕਰਦਾ ਉਹ ਮਾਲਕ ਹਰੇਕ ਵਾਸਤੇ ਠੀਕ ਹੀ ਕਰਦਾ। ਆਪਣੀ ਆਪਣੀ ਸੋਚਣੀ ਹੋ ਜਾਂਦੀ ਆ, ਕਿਸੇ ਨੂੰ ਲੱਗਦਾ ਵੀ ਮੇਰੇ ਮੇਰੇ ਵਾਸਤੇ ਮਾੜਾ ਹੋ ਗਿਆ, ਮੇਰੇ ਵਾਸਤੇ ਮਾੜਾ ਕਰਤਾ, ਪਰ ਹੁੰਦਾ ਚੰਗਾ ਹੀ ਆ, ਕਿਉਂਕਿ ਉਹਨੂੰ ਸਾਰਿਆਂ ਦੀ ਪਰਵਾਹ ਆ ਨਾ ਜੀ। ਬਾਕੀ ਜੀ ਹੁਣ ਲੱਗੇ ਹੋਏ ਆ ਜੀਰੀ ਲਾਉਣ। ਜੀਰੀ ਅੱਜ ਹੁਣ ਭਾਈ ਬੰਦੇ ਲੱਗੇ ਹੋਏ ਆ ਇੱਧਰ ਤਕਰੀਬਨ ਪਿੰਡ ਦਾ ਮੈਨੂੰ ਲੱਗਦਾ। ਵੈਸੇ ਮੇਰਾ ਗੇੜਾ ਵੱਜਿਆ ਨਹੀਂ, ਕਈ ਦਿਨ ਹੋ ਗਏ ਖੇਤ ਮਾ। ਤੁਹਾਨੂੰ ਪਤਾ ਹੀ ਆ ਹੁਣ ਖੇਤਾਂ ਵਾਲਾ ਸਿਸਟਮ ਥੋੜ੍ਹਾ ਜਿਹਾ ਬਾਈਓ ਦੇਖਦਾ, ਮੇਰਾ ਤਾਂ ਦੁੱਧ ਨੂੰ ਮੈਨੂੰ ਤਾਂ ਬਾਰਾਂ ਸਾਢੇ ਬਾਰਾਂ ਹੋ ਜਾਂਦੇ।
ਫੇਰ ਸ਼ਾਮ ਨੂੰ ਸ਼ੁਰੂ ਹੋ ਜਾਂਦਾ ਕੰਮ ਤਿੰਨ ਸਾਢੇ ਤਿੰਨ ਵਜੇ। ਅਤੇ ਹੁਣ ਮੈਂ ਚੱਲਿਆ ਜੀ ਚਾਹ ਲੈ ਕੇ, ਬੰਦੇ ਲੱਗੇ ਹੋਏ ਆ ਖੇਤ 'ਚ, ਉਹਨਾਂ ਨੂੰ ਚਾਹ ਪਹੁੰਚਾਉਣੀ ਆ ਅਤੇ ਚੱਲਦੇ ਆ ਫਿਰ ਖੇਤ ਮਾ, ਦੇਖਦੇ ਆ ਕਿੰਨਾ ਕੁ ਕੰਮ ਨਿਬੜ ਗਿਆ, ਕਿੰਨਾ ਕੁ ਰਹਿੰਦਾ ਏ ਹੈ ਨਾ। ਅਤੇ ਬਾਕੀ ਝੱਲੀਆਂ ਵੀ ਲੱਗੇ ਵੇ ਆ ਬੰਦੇ ਦਾ ਲਾਉਣ, ਉੱਥੇ ਹੋਰ ਪਾਰਟੀ ਲੱਗੀ ਹੋਈ ਆ। ਉਹ ਪਾਰਟੀ ਅਸੀਂ ਉਹ ਪਹਿਲੀ ਵਾਰ ਮਤਲਬ ਉੱਥੇ ਲੈ ਕੇ ਗਏ ਤੇ ਅਸੀਂ ਉਹ ਬਿਠਾਈ ਤੀ ਉੱਥੇ ਪਾਰਟੀ, ਅਤੇ ਉਹਨਾਂ ਨੂੰ ਏਰੀਆ ਬਹੁਤ ਵਧੀਆ ਲੱਗਿਆ, ਉੱਥੇ ਕੰਮ ਬਹੁਤ ਜ਼ਿਆਦਾ ਜੀ ਸਾਡੇ ਏਰੀਏ ਨਾਲੋਂ। ਉੱਧਰ ਸਾਰੇ ਤਕਰੀਬਨ ਪਹਿਲਾਂ ਤਾਂ, ਹੁਣ ਤਾਂ ਚਲੋ ਪੂਸਾ ਬੰਦ ਹੋ ਗਈ, ਸਾਰੇ ਲਾਉਂਦੇ ਤੇ ਜੀ ਪੂਸਾ ਉੱਥੇ, ਕਿਉਂਕਿ ਉਹ ਸੇਮ ਵਾਲੀ ਧਰਤੀ ਆ, ਤਾਂ ਕਰਕੇ ਉਹ ਅਗੇਤੀ ਲਾਉਣੀ ਸ਼ੁਰੂ ਕਰਦੇ ਆ। ਏਰੀਆ ਵੀ ਕਾਫੀ ਖੁੱਲ੍ਹਾ ਏ। ਸਾਡੇ ਵਾਲੇ ਲੇਬਰ ਭਈਆਂ ਦੇ ਮੁਕਾਬਲੇ ਉੱਥੇ ਵਾਲੀ ਲੇਬਰ ਨੂੰ ਜ਼ਿਆਦਾ ਪੈਸੇ ਬਣ ਜਾਂਦੇ। ਅਤੇ ਉਹ ਲੇਬਰ ਅਸੀਂ ਉਹ ਉੱਥੇ ਲੈ ਕੇ ਗਏ ਤੇ ਪਹਿਲੀ ਵਾਰ, ਮੁੜ ਕੇ ਉਹਨਾਂ ਨੂੰ ਇਹੋ ਜਿਹਾ ਉੱਥੇ ਦਾ ਭੁੱਸ ਪੈ ਗਿਆ, ਦੇਖ ਲਓ ਹੁਣ ਹਰੇਕ ਸਾਲ ਉੱਥੇ ਹੀ ਬਹਿੰਦੇ ਆ ਜੀਰੀ ਨੂੰ ਜਾ ਕੇ। ਪਰ ਉੱਥੇ ਹੈ ਕੰਮ ਜੀਰੀ ਦਾ ਹੀ ਆ, ਉੱਥੇ ਕਣਕ ਨੂੰ ਨਹੀਂ ਕੰਮ ਮਿਲਦਾ। ਕਣਕ ਨੂੰ ਤਾਂ ਨਹੀਂ ਕੰਮ ਮਿਲਦਾ, ਉੱਥੇ ਪਪੂਲਰ ਨਹੀਂ ਜੀ ਲੱਗਦਾ, ਧਰਤੀ ਡਾਕਰ ਜ਼ਿਆਦਾ, ਉੱਥੇ ਪਪੂਲਰ ਕਾਮਯਾਬ ਨਹੀਂ ਹੈਗਾ। ਸਾਡੇ ਏਰੀਏ 'ਚ ਜਿਹੜੇ ਪਾਰਟੀ ਆਉਂਦੀ ਆ ਭਈਆਂ ਦੀ, ਉਹਨਾਂ ਨੂੰ ਇੱਥੇ ਪਪੂਲਰਾਂ ਵਾਲੀ ਕਣਕ ਵੱਢਣ ਕਰਕੇ ਉਹਨਾਂ ਦਾ ਸੀਜ਼ਨ ਵਧੀਆ ਲੱਗ ਜਾਂਦਾ। ਅਤੇ ਚਲੋ ਉੱਧਰ ਵੀ ਲੱਗੇ ਹੋਏ ਜੀਰੀ ਲਾਉਣ, ਇੱਧਰ ਵੀ ਲੱਗੇ ਹੋਏ ਆ। ਆ ਜਾਓ ਚੱਲਦੇ ਫਿਰ ਖੇਤ ਮਾ, ਤੁਹਾਨੂੰ ਦਿਖਾਉਂਦੇ ਆ ਜੀ ਭਾਈ ਕਿਆ ਕੁਛ, ਕਿੰਨਾ ਕੁ ਲੱਗ ਗਈ ਜੀਰੀ, ਕਿੰਨੀ ਕੁ ਰਹਿੰਦੀ ਆ ਹਨਾ। ਚੱਲਦੇ ਆ ਫਿਰ, ਚਾਹ ਲੈ ਕੇ ਜਾਣੀ ਆ ਹੁਣ ਆਪਾਂ। ਚਾਹ ਆਪਣੀ ਭਾਈ ਪੈ ਗਈ ਆ, ਦੇਖੋ ਚਾਹ ਦੋ ਥਰਮੋਸ਼ਾਂ ਆਪਾਂ ਕਰ ਲਈਆਂ ਪੈਕ। ਹੈਂ, ਆਹ ਕਿਆ ਕਰਿਆ ਵਾ ਝੋਲੇ ਨੂੰ, ਪਤਾ ਨਹੀਂ ਕਿਆ ਚੱਕਰ ਆ, ਝੋਲੇ ਨੂੰ ਕਾਹਤੇ ਗੱਠ ਜੀ ਮਾਰਤੀ। ਤੇ ਹੁਣ ਇੱਕ ਤਾਂ ਜੀ ਕਰਦਾ ਵੀ ਗੱਡੀ ਉਹ ਲੈ ਜਾਈਏ, ਗਰਮੀ ਬਹੁਤ ਆ। ਇੱਕ ਜੀ ਕਰਦਾ ਗੱਡੀ ਉੱਥੇ ਜਾਣੀ, ਰਸਤਾ ਥੋੜ੍ਹਾ ਖਰਾਬ ਆ, ਮੋਟਰਸਾਈਕਲ ਹੀ ਲੈ ਜਾਂਦੇ, ਦੁੱਧ ਵਾਲਾ ਹੀ ਲੈ ਜਾਣਾ ਆਪਾਂ। ਚਲੋ ਫਿਰ ਮਿਲਦੇ ਤੁਹਾਨੂੰ ਖੇਤ ਮਾ ਜਾ ਕੇ ਜੀ। ਲਓ ਜੀ ਗਾ ਇੱਕ ਕੰਮ ਆਪਾਂ ਨੂੰ ਹੋਰ ਆਰਡਰ ਆ ਗਿਆ। ਬਾਈ ਨੇ ਮੰਗਾ ਲਈ ਸਪਰੇਅ, ਸੌਰੀ ਦਵਾਈ ਕੱਖ ਦੀ। ਅਤੇ ਆਪਣਾ ਆਹ ਹੈਗੀ ਆ ਜੀ ਝਟਪਟ, ਇਹ ਡੌਲਾਂ 'ਤੇ ਸਪਰੇਅ ਕਰਨੇ ਵਾਲੀ ਆ ਕੱਖ 'ਤੇ, ਉਹ ਇਹ ਵੀ ਆਹ ਜੀਰੀ ਦੇ ਵਿੱਚ ਪਾਉਣੇ ਵਾਲੀ ਆ। ਬਾਈ ਕਹਿੰਦਾ ਸਪਰੇਅ ਵੀ ਫੜਾ ਜੀ ਮੈਨੂੰ ਹੈਂ। ਫਿਰ ਹੁਣ ਆਪਾਂ ਨੂੰ ਲਿਜਾਣੀ ਪੈਣੀ ਗੱਡੀ। ਤੇ ਲਓ ਜੀ ਹੁਣ ਆਪਾਂ ਵਿੱਚ ਰੱਖ ਲਈਏ ਸਮਾਨ ਇਹਦੇ, ਫੇਰ ਥੈਲੇ ਵੀ ਲੈ ਕੇ ਜਾਣੇ ਆ ਜੀ ਉੱਥੇ, ਥੈਲੇ ਵੀ ਦੱਬਣੇ ਪੈਂਦੇ ਭਾਈ ਹੈਂ। ਥੈਲੇ ਉੱਥੇ ਤਾਂ ਦੱਬਣੇ ਪੈਂਦੇ, ਉੱਥੇ ਪਾਣੀ ਆ ਜਾਂਦਾ ਬਰਸਾਤ ਵਾਲਾ, ਫਿਰ ਉਹ ਅੱਗੇ ਦੀ ਅੱਗੇ ਲੰਘ ਜਾਂਦਾ ਏ ਥੈਲਿਆਂ ਆਪਾਂ ਨੂੰ ਟੱਪ ਕੇ। ਲਓ ਸਮਾਨ ਆਪਾਂ ਨੇ ਰੱਖ ਲਿਆ ਸਾਰਾ, ਥੈਲੇ ਰਹਿ ਗਏ, ਥੈਲੇ ਹੁਣ ਚੱਕੀਏ ਇੱਧਰੋਂ ਡੰਗਰਾਂ ਵਾਲੀ ਸਾਈਡ ਤੋਂ, ਤੇ ਫਿਰ ਤੁਹਾਨੂੰ ਮਿਲਦੇ ਅੱਗੇ ਜਾ ਕੇ। ਮਿੱਤਰੋ ਪਹੁੰਚ ਗਏ ਆਪਾਂ ਖੇਤ 'ਚ, ਬੰਦਿਆਂ ਨੂੰ ਚਾਹ ਦਿੱਤੀ ਫੜਾ, ਤਿੰਨ ਚਾਰ ਜਣੇ ਇੱਧਰ ਬੈਠੇ ਲੱਗੇ ਵੇ ਪ੍ਰਸ਼ਾਦਾ ਛਕਣ, ਬਾਕੀ ਉਹ ਪਰਾਂ ਵਾਲੀ ਸਾਈਡ ਛਾਵਾਂ 'ਚ ਬੈਠੇ ਆ ਜਾ ਕੇ। ਤੇ ਚੱਲ ਰਹੀ ਆਪਣੀ ਰਾਣੀ ਸੁੰਦਰਾ।
ਜੀਰੀ ਬਾਈ ਇੱਥੇ ਤਾਂ ਹੋ ਗਿਆ ਕੰਮ, ਖਿੱਚ ਹੋ ਗਿਆ। ਇਹਨੂੰ ਅੱਜ ਪਾਣੀ ਛੱਡਿਆ ਹੋਇਆ ਖੱਤੇ ਨੂੰ, ਇਹ ਵੀ ਸ਼ਾਮ ਤੱਕ ਭਰ ਜੂਗਾ ਮੈਨੂੰ ਲੱਗਦਾ। ਇਹ ਤੇ ਬਾਅਦ ਫਿਰ ਇਹਦੇ ਥੱਲੇ ਆ ਇੱਕ ਖੱਤਾ, ਉਹ ਸਾਹਮਣੇ ਡੌਲ ਦਿਖਦੀ ਤੁਹਾਨੂੰ ਖੰਭੇ ਕੋਲ। ਮੰਨ ਲਓ ਉਰੇ ਤਾਂ ਕੱਲ੍ਹ ਤੱਕ ਕੰਮ ਨਿਬੜ ਜੂਗਾ, ਉਰੇ ਵਿਹਲੇ ਹੋ ਜੂਗੇ ਕੱਲ੍ਹ ਤੱਕ। ਤੇ ਆਹ ਕੱਦੂ ਕਰਿਆ ਪਿਆ, ਇਹ ਲੱਗੇ ਵੀ ਲੇਬਰ ਲਾਉਣ ਹਨਾ। ਤੇ ਉਹ ਸਾਰੇ ਲੱਗ ਗਏ ਜੀ, ਉਹ ਕੰਧ ਤੱਕ ਆ ਜੀ, ਇਹ ਕੰਧ ਤੱਕ ਸਾਰੀ ਜੀਰੀ ਆਪਣੀ ਲੱਗ ਚੁੱਕੀ ਆ। ਹੈਂ, ਉਹ ਨੀਚੇ ਤਾਂ ਹਰਿਆਈ ਮਾਰਦਾ ਪੂਰਾ ਖੇਤ ਆਪਣਾ। ਤੇ ਪਨੀਰੀ ਬਾਈ ਲੈਰੀ ਦਾ ਇੱਕ ਫਾਇਦਾ, ਜਿਹੜੀ ਲੈਰੀ ਪਨੀਰੀ ਲਾਉਂਦੇ ਆ ਨਾ ਆਪਾਂ, ਇਹ ਭਈਆਂ ਤੇ ਫਿਰ ਦੂਰ ਨਹੀਂ ਲਾ ਹੁੰਦੀ। ਨਹੀਂ ਤਾਂ ਜੇ ਪਨੀਰੀ ਹੋਵੇ ਨਾ ਬੜੀ, ਡੱਕੇ ਲੰਬੇ ਜੇ ਪਈ ਜਾਂਦੇ ਆ, ਫਿਰ ਦੂਰ ਬਹੁਤ ਲਾ ਦਿੰਦੇ ਆ ਇਹ, ਮਤਲਬ ਡੱਕੇ ਤੋਂ ਡੱਕੇ ਦੀ ਦੂਰੀ ਖਾਸੀ ਕਰ ਦਿੰਦੇ ਆ। ਜੇ ਹੋਵੇ ਪਨੀਰੀ ਬਿਲਕੁਲ ਲੈਰੀ ਜੀ, ਮੰਨ ਲਓ ਗਿੱਠ ਗਿੱਠ ਤੇ ਥੋੜੀ ਜ਼ਿਆਦਾ, ਫੇਰ ਇਹਨਾਂ ਨੂੰ ਲਾਉਣੀ ਪੈਂਦੀ ਨੇੜੇ, ਕਿਉਂਕਿ ਉਹ ਡੱਕਾ ਖੜਾ ਹੀ ਰਹਿੰਦਾ ਛੋਟੀ ਪਨੀਰੀ ਦਾ। ਜਿਹੜੀ ਬੜੇ ਚੌੜਾ ਪੱਤਾ ਹੋ ਜਾਂਦਾ, ਉਹ ਵਿਛ ਜਾਂਦਾ ਡੱਕਾ, ਜੜ ਲੱਗਦੀ ਹੈ ਨਾ ਉਹਦੇ 'ਚ, ਫਿਰ ਪਤਾ ਨਹੀਂ ਲੱਗਦਾ ਵੀ ਨੇੜੇ ਲੱਗਦੀ ਕਿ ਦੂਰ ਲੱਗਦੀ। ਥੋੜਾ ਜਿਹਾ ਪਾਣੀ ਇੱਧਰ ਨੂੰ ਛੱਡਿਆ ਹੋਇਆ ਬਾਈ ਨੇ ਆਹ ਖੱਤੇ ਨੂੰ ਜਿਹੜਾ ਲੱਗ ਚੁੱਕਿਆ। ਇਹ ਤਾਂ ਜੀਰੀ ਆਪਣੀ ਖੜੀ ਹੋ ਗਈ ਆ, ਦੇਖੋ ਡੱਕੇ ਜੜ ਪਾਇਆ ਇਹ। ਹੂੰ ਇਹਦੇ 'ਚ ਆਪਾਂ ਨੇ ਰੇਹ ਰੂ ਪਾਤਾ ਡਾਇਆ, ਹਰਿਆਈ ਜੰਮ ਗਈ ਖੇਤ 'ਚ ਵਧੀਆ ਐਨ। ਤੇ ਬਾ ਹੁਣ ਇੱਕ ਵਾਰ ਜੀਰੀ ਖੜੀ ਹੋ ਗਈ, ਫੇਰ ਹਰਿਆਈ ਹਰਿਊ ਜੰਮੀ ਜਾਵੇ, ਕੋਈ ਚੱਕਰ ਨਹੀਂ ਹੈਗਾ। ਨਹੀਂ ਤਾਂ ਬਹੁਤੀ ਹਰਿਆਈ ਵੀ ਦੱਬ ਲੈਂਦੀ ਡੱਕੇ ਨੂੰ ਹਨਾ, ਇਹ ਵੀ ਖਰਾਬ ਕਰਦੀ ਹੈ। ਅੱਛਾ ਕੁੱਤਾ ਫਿਰਦਾ ਡੌਲ ਪਰ, ਮੈਂ ਕਿਹਾ ਟਟੀਰੀਆਂ ਨੇ ਪਤਾ ਨਹੀਂ ਕਾਹਤੇ ਰੌਲਾ ਪਾ ਲਿਆ। ਆਂਡੇ ਉਂਡੇ ਹੋਣੇ ਹੋਏ ਇਹਨਾਂ ਦੇ। ਲਓ ਜੀ, ਆਪਣਾ ਹੁਣ ਇੱਥੇ ਦਾ ਕੰਮ ਤਕਰੀਬਨ ਆਪਣਾ ਨਿਬੜੇ ਚੱਲਿਆ, ਇੱਕ ਉਹੀ ਖੱਤਾ ਰਹਿ ਗਿਆ, ਬਾਕੀ ਸਾਰੇ ਲੱਗ ਗਏ। ਇੱਥੋਂ ਦਾ ਆਪਾਂ ਵਿਹਲੇ ਹੋ ਗਏ। ਇਹ ਛੇ ਕਿੱਲੇ ਸਮਝ ਲਓ ਆਪਣੇ ਕੰਪਲੀਟ ਹੋ ਗਏ। ਤੇ ਝੱਲੀਆਂ ਵੀ ਮੇਰੇ ਖਿਆਲ ਨਾਲ ਦੇਖਦੇ ਹਾਂ ਹੁਣ ਜਾ ਕੇ ਕਿੰਨਾ ਕੁ ਏਰੀਆ ਲੱਗ ਗਿਆ, ਕਿੰਨਾ ਕੁ ਰਹਿੰਦਾ ਹਨਾ। ਤੇ ਚੱਲਦੇ ਆ ਜੀ ਹੁਣ ਝੱਲੀਆਂ ਨੂੰ। ਆਹਾ ਡੌਲ ਅੱਛਾ ਖੱਡ ਖੁੱਡ ਪੈਣੇ ਤੇ ਪਾਤੀ ਹੋਣੀ ਬਾਈ ਨੇ। ਇਹਨੂੰ ਫਿਰ ਕਾਗਜ਼ੇ ਲਾ ਲੈਣਾ ਤਾਂ ਗਲਤੀ ਕਰ ਬੈਠੇ। ਚਲੋ ਜੋ ਹੋਣਾ ਤਾਂ ਹੋ ਗਿਆ। ਜੇ ਉਰੇ ਕਾਗਜ਼ ਲੱਗ ਜਾਂਦਾ ਵੈਸੇ ਹਾਂ ਇੰਨੀ ਜਗ੍ਹਾ ਆਪਣੀ ਬਚ ਜਾਣੀ ਤੀ, ਇਹ ਵਿੱਚੇ ਰਲਾ ਹੋ ਜਾਣੀ ਤੀ। ਲੱਗ ਤਾਂ ਹੁਣ ਵੀ ਜੀਰੀ ਜਾਣੀ ਇਹਦੇ 'ਚ। ਇੱਥੋਂ ਪਾਣੀ ਵੱਢਦੇ ਕਰੂੰਗੇ ਥੋੜ੍ਹਾ ਜਿਹਾ। ਹਾਂ ਤੈਂ ਪਾਣੀ ਪੀਣਾ? ਉਹ ਵਿਚਾਰੀ ਭੁੱਖਣ ਭਾਣੀ ਜੀ ਉਹ ਲੱਗਦੀ ਮੈਨੂੰ।
ਹੂੰ, ਇਹ ਚੂਹੇ ਚਾਹੇ ਲੱਭਦੀ ਫਿਰਦੀ ਹੋਰ, ਮੈਨੂੰ ਤਾਂ ਲੱਗਦਾ ਡੌਲਾਂ 'ਚ। ਚਲੋ ਹੁਣ ਦੇਖਦੇ ਆਂ ਜੀ ਝੱਲੀਆਂ ਜਾ ਕੇ, ਝੱਲੀਆਂ ਭਾਈ ਕਿੰਨਾ ਕੁ ਰਹਿੰਦਾ ਕੰਮ ਕਰ ਹਨਾ। ਹੈਂ ਡੌਲਾ ਤੋੜੀ ਜਾ ਹੁਣ ਇੱਥੇ। ਲੈ ਬੈਠ ਗਈ ਪਾਣੀ ਦੇ ਵਿੱਚ, ਨਹਾ ਲਾ ਨਹਾ ਲਾ ਹੁਣ। ਬਾਈ ਜਾਨਵਰਾਂ ਦਾ ਵੀ ਬੁਰਾ ਹਾਲ ਕਰਿਆ ਪਿਆ ਗਰਮੀ ਨੇ। ਚਲੋ ਫੇਰ ਹੁਣ ਚੱਲਦੇ ਆਂ ਜੀ ਝੱਲੀਆਂ ਤੁਹਾਨੂੰ ਲੈ ਕੇ, ਝੱਲੀਆਂ ਦਿਖਾਉਂਦੇ ਆ ਕਿੰਨੀ ਕੁ ਲੱਗ ਗਈ ਜੀਰੀ, ਕਿੰਨੀ ਕੁ ਰਹਿੰਦੀ ਆ। ਉੱਥੇ ਤਾਂ ਵੈਸੇ ਮੇਰੇ ਖਿਆਲ ਨਾਲ ਦੋ ਢਾਈ ਕਿੱਲੇ ਹੀ ਹੋਏ ਕੱਦੂ ਹਜੇ, ਕੀ ਜਾ ਕੇ ਦੇਖਦੇ ਆ। ਲਓ ਵੀ ਮਿੱਤਰੋ ਪਹੁੰਚ ਗਏ ਆਪਾਂ ਝੱਲੀਆਂ। ਮੋਟਰ ਲਾਈਟ ਗਈ ਭੱਜ, ਪਾਣੀ ਵੈਸੇ ਪਿਆ ਐਨ ਸਾਫ। ਚਬੱਚੇ ਦਾ ਇੱਦਾਂ ਮੂੰਹ ਮੋਟਰ ਚੱਲੀ ਵੀ ਆ, ਚਾਹੇ ਕੱਲ੍ਹ ਤੱਕ ਆਪਣਾ ਇਹੀ ਪਾਣੀ ਵਰਤੀ ਜਾਓ, ਐਨ ਮਤਲਬ ਸਾਫ ਪਾਣੀ ਹੈ ਹਨਾ। ਤੇ ਇਸ ਪਾਣੀ ਦਾ ਬਾਈ ਟੇਸਟ ਬਹੁਤ ਵਧੀਆ, ਮੈਂ ਪਹਿਲਾਂ ਵੀ ਬਲੌਗ 'ਚ ਦੱਸਿਆ, ਪਤਾ ਨਹੀਂ ਨਹਿਰਾਂ ਕਰਕੇ ਆ, ਬਹੁਤ ਸਵਾਦ ਲੱਗਦਾ ਪਾਣੀ ਪੀਣੇ ਨੂੰ ਇਹ। ਤੇ ਆਹ ਲਓ ਜੀ, ਆਹ ਹੈਗੇ ਆਪਣੇ ਅੰਬੀਆਂ, ਅੰਬ ਸੌਰੀ ਆ ਅੰਬੀਆਂ ਲੱਗੀਆਂ ਮੈਂ, ਪਰ ਐਤਕੀ ਘੱਟ ਲੱਗੀਆਂ। ਕਦੇ ਕਹਿੰਦੇ ਇੱਕ ਸਾਲ ਛੱਡ ਕੇ ਜ਼ਿਆਦਾ ਲੱਗਦੀਆਂ ਹੁੰਦੀਆਂ। ਲੱਗੀਆਂ ਵੀ ਹੈਗੀਆਂ ਪਰ ਟਾਵੀਆਂ ਟੱਲੀਆਂ ਐ ਕਿਤੇ ਕਿਤੇ ਹਨਾ। ਆਹ ਦੇਖੋ ਐ ਤਾਂ ਹੈਗੀਆਂ ਵਿੱਚ ਵਿੱਚ, ਪਰ ਘੱਟ ਆ। ਮਾਸੀ ਜੀ ਵੀ ਕਹਿੰਦੇ ਸਗੋਂ ਤੋੜਨੀਆਂ ਇਹ, ਦੇਖਦੇ ਆ ਫਿਰ ਹੁਣ ਕਰਦੇ ਆ ਇਹਨਾਂ ਦਾ ਹੀਲਾ। ਬਾਕੀ ਬਾਈ ਸਾਰੇ ਹੀ ਜੋਰਾਂ ਸ਼ੋਰਾਂ ਤੇ ਲੱਗੇ ਵੇ ਕੱਦੂ ਕਰਨ ਹਨਾ। ਇੱਕ ਉਹ ਲੱਗਿਆ ਵਾ ਟਰੈਕਟਰ ਸਾਹਮਣੇ, ਤੇ ਤਕਰੀਬਨ ਆਹ ਏਰੀਆ ਹਜੇ ਲੇਟ ਲੱਗਦਾ ਉਰੇ, ਆਹ ਵਾਲਾ। ਇਹ ਸੜਕ ਤੇ ਪਰਾਂ ਵਾਲਾ ਏਰੀਆ ਪਹਿਲਾਂ ਲੱਗ ਜਾਂਦਾ, ਉਧਰ ਉਧਰ ਵਾਲਾ। ਉਹ ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਊਂਗਾ। ਉਹ ਸਾਹਮਣੇ ਨਿਕਲ ਗਿਆ ਜੀ ਬਾਈਪਾਸ, ਉਹ ਦੇਖੋ ਗੱਡੀ ਜਾਂਦੀ, ਇਹ ਹੁਣੇ ਨਿਕਲਿਆ ਬਾਈਪਾਸ। ਢਾਈ ਸੌ ਫੁੱਟ ਚੌੜਾ ਰੋਡ ਬਣਿਆ ਇਹ, ਹੈਂ। ਬਹੁਤ ਜ਼ਮੀਨ ਖਾ ਗਿਆ ਜੀ ਇਹ, ਬਹੁਤ ਜ਼ਿਆਦਾ। ਦੇਖ ਲਓ ਹੁਣ ਢਾਈ ਸੌ ਫੁੱਟ ਚੌੜਾ ਰੋਡ ਨਿਕਲਿਆ ਇਹ, ਕਿੰਨੀ ਜ਼ਮੀਨ ਇਹਦੇ ਚ ਆਈ ਹੋਣੀ ਹਨਾ। ਜ਼ਮੀਨਾਂ ਦਾ ਬਾਈ ਸੜਕਾਂ ਨਹੀਂ ਦੱਬਤੀਆਂ ਅੱਧੀਆਂ ਦਾ। ਚਲੋ ਕਿਆ ਕਹਿ ਸਕਦੇ ਭਾਈ, ਸੜਕਾਂ ਵੀ ਪਰ ਜ਼ਰੂਰੀ ਆ, ਪਰ ਜ਼ਮੀਨਾਂ ਜਿਹੜੇ ਹਿਸਾਬ ਨਾਲ ਸੜਕਾਂ ਦੱਬੀ ਜਾਂਦੀਆਂ, ਜ਼ਮੀਨ ਤਾਂ ਹੁਣ ਪਹਿਲਾਂ ਹੀ ਨਹੀਂ ਕਿਤੇ ਮਿਲਦੀ। ਜੇ ਕਿਸੇ ਬੰਦੇ ਨੇ, ਬਹੁਤ ਲੋਕ ਕਹਿੰਦੇ ਆ ਵੀ ਭਾਈ ਯਾਰ ਸਾਡੇ ਵਾਸਤੇ ਵੀ ਦੇਖਿਓ ਦੋ ਕੁ ਕਿੱਲੇ ਯਾਰ ਹਨਾ, ਕਿਤੇ ਸਾਡੇ ਏਰੀਏ 'ਚ ਤਾਂ ਜ਼ਮੀਨ ਹੁਣ ਮਿਲਦੀ ਓ ਨਹੀਂ ਹੈ। ਕੋਈ ਉਹ ਆ ਜੇ ਕਿਤੇ ਮਿਲ ਜੂ, ਕਿਸੇ ਦਾ ਤੁੱਕਾ ਲੱਗ ਜੂ, ਨਹੀਂ ਨਹੀਂ। ਤੇ ਉੱਧਰ ਆਪਣੇ ਢਾਈ ਕਿੱਲੇ ਹੋ ਗਏ ਜੀ ਕੱਦੂ, ਉਹ ਹੁਣ ਤੁਹਾਨੂੰ ਜਾਂਦੇ ਵਕਤ ਦਿਖਾਊਂਗਾ ਮੈਂ। ਉਹਦੇ ਚੋਂ ਕਿੱਲਾ ਡੇਢ ਕਿੱਲਾ ਤਾਂ ਲੱਗ ਵੀ ਗਿਆ। ਬਾਕੀ ਹੁਣ ਲੱਗੇ ਵੇ ਆ ਬੰਦੇ ਪਨੀਰੀ ਪੱਟਣ।
ਹੋਰ ਜਿਹੜਾ ਲਾਉਣਾ ਹੁਣ ਤਾਂ। ਤੇ ਇੱਧਰ ਬਾਈ ਲੱਗਿਆ ਵਾ ਤਿਆਰੀ ਕਰਨ ਸਫਰ ਉਹਦੀ, ਕੱਖ ਦੀ ਦਵਾਈ ਪਾਉਣ ਦੀ। ਇਹਨੇ ਢੱਕਣ ਮਾ ਕਰਕੇ ਨਾ ਸੁਰਾਖ ਮੇਖ ਨਾਲ ਚੈੱਕ ਕਰਨ ਲੱਗਿਆ ਬਾਈ ਬੋਤਲ ਨੂੰ। ਮਿਲੋ ਜੀ ਇੱਧਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੁਣ ਬਾਈ ਉਹ ਦਵਾਈ ਪਾਉਣੇ ਨੂੰ
ਦਵਾਈ ਪਾਉਣੀ ਦੀ ਯਾਰ, ਬੋਤਲ ਘਰਾਂ ਰਹਿ ਗਈ ਜਿਹੜੀ ਲਿਆ ਕੇ ਰੱਖੀ ਵੀ ਦਵਾਈ ਵਾਲੀ।
ਹੂੰ ਹਾਂ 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 ਇਹਨੂੰ ਇਹ ਗਲੀਆਂ ਕੱਢ ਲਈਆਂ ਹਨ।
ਮੈਂ ਗਲੀਆਂ ਕੱਢ ਲਈਆਂ ਇਹਨੂੰ।
ਆਹੋ ਚੱਲ ਇਹਦੇ ਗਲੇ ਕੰਮ ਸਰ ਜਾਣਾ।
ਉੱਦਾਂ ਵੀ ਕਿੱਲੇ ਦੀ ਇੱਕ ਬੋਤਲ ਪੈਂਦੀ ਆ, ਸਾਢੇ ਸੱਤ ਸੌ ਗ੍ਰਾਮ, ਸਾਢੇ ਸੱਤ ਸੌ ਐਮ ਐਲ ਬਣੀ ਆ, ਸਾਢੇ ਸੱਤ ਸੌ ਦੀ ਉਹ ਆ।
ਹਾਂ ਹਾਂ ਹਾਂ,
ਮੈਂ ਚਲ ਗਲੀਆਂ ਕੱਢ ਲਈਆਂ, ਠੀਕ ਚੱਲਦੀ ਆ ਕੰਮ।
ਬਸ ਠੀਕ ਆ, ਬਣ ਗਈ ਗੱਲ।
ਦਵਾਈ ਬਥੇਰੀ ਗਿਰਦੀ ਆ, ਦੇਖ ਲੈ।
ਹਾਂ ਆਹੋ ਇੱਧਰ ਆ ਬਥੇਰੀ ਕਰੀ ਜਾਣੀ ਹਨਾ। ਇਹ ਦਵਾਈ ਆ ਜੀ ਜਿਹੜੀ ਇਹ ਆਪੇ ਫੈਲ ਜਾਂਦੀ। ਵੈਸੇ ਤਾਂ ਹੁਣ ਹੁਣ ਜਿੰਨੇ ਜ਼ਿਆਦਾਤਰ ਤਾਂ ਪਤਾ ਹੀ ਆ ਜ਼ਿਮੀਂਦਾਰ ਭਰਾਵਾਂ ਨੂੰ, ਪਰ ਕਈਆਂ ਨੂੰ ਨਹੀਂ ਪਤਾ ਭਾਈ, ਉਹਨਾਂ ਕਰਕੇ ਦੱਸਣਾ ਪੈਂਦਾ। ਇਹ ਤਿਵਕਾ ਜਿੱਥੇ ਗਿਰਦਾ ਨਾ ਉੱਥੇ ਤੇ ਫਿਰ ਫੈਲ ਜਾਂਦਾ ਇਹ ਤਿਵਕਾ ਪਾਣੀ 'ਚ ਗਿਰੇ ਤੇ। ਤੇ ਇੱਧਰ ਭਾਈ ਮੁੰਡੇ ਲੱਗੇ ਹੋਏ ਜੀ ਜੋਰਾਂ ਸ਼ੋਰਾਂ ਤੇ। ਪਨੀਰੀ ਦੋ ਬੰਦਿਆਂ ਦੀ ਡਿਊਟੀ ਲੱਗੀ ਵੀ ਪਨੀਰੀ ਵੱਟਣ ਦੀ, ਬਾਕੀ ਲੱਗੇ ਵੀ ਆ ਜੀਰੀ ਲਾਉਣ। ਹਾਂ ਲੈ ਭਾਈ ਪਨੀਰੀ ਬਣਾਈ ਵੀ ਆਪਣੀ ਐਨ ਵਧੀਆ ਲੈ ਰਹੀ ਆ। ਪਨੀਰੀ ਵਧੀਆ ਤਿਆਰ ਹੋ ਗਈ ਐਨ। ਪਨੀਰੀ ਆ ਵੀ ਹੋ ਗਈ ਤਿਆਰ ਐਨ, ਰੈਡੀ ਆ ਕੰਮ ਸਾਰਾ ਵਾ। ਹੁਣ ਤਾਂ ਖਿੱਚੀ ਤੁਰੇ ਜਾਓ ਕੰਮ ਨੂੰ, ਫਿਰ ਇਹ ਗੱਲ ਬਣੂਗੀ। ਤੇ ਆਹ ਦੇਖੋ ਇੱਧਰਲੇ ਪਾਸੇ ਤਾਂ ਕੰਮ ਖਿੱਚਤਾ ਲੋਕਾਂ ਨੇ ਸਾਰਿਆਂ ਨੇ, ਉਹ ਬਾਈਪਾਸ ਤੱਕ ਹੈਂ। ਇਹ ਤਾਂ ਖਿੱਚਤਾ, ਇੱਧਰੋਂ ਉੱਪਰੋਂ ਨਾ ਪਾਣੀ ਆ ਜਾਂਦਾ। ਜਿੱਦਾਂ ਹੁਣ ਉਹ ਤੁਹਾਨੂੰ ਮੋਟਰ ਦੇ ਲਾਗ ਉਹ ਦੇਖੋ, ਉਹ ਇਹਨਾਂ ਨੇ ਹੌਦੀ ਛੱਡਤੀ ਸੜਕ ਦੇ ਥੱਲੇ ਨੂੰ, ਉਹ ਸਾਰੀਆਂ ਪਾਣੀ ਦੀਆਂ ਭਰ ਭਰ ਆਉਂਦੀਆਂ ਉੱਪਰ ਤੇ ਪਥਰੇੜੀ ਵਾਲੀ ਸਾਈਡ ਤੇ। ਉੱਪਰੋਂ ਪਾਣੀ ਸਾਰਾ ਇੱਧਰਲੇ ਏਰੀਏ ਨੂੰ ਆਉਂਦਾ, ਤਾਂ ਕਰਕੇ ਇੱਧਰਲਾ ਏਰੀਆ ਨਾ ਲੋਕ ਪਹਿਲਾਂ ਲਾ ਦਿੰਦੇ ਉਰੇ। ਮਤਲਬ ਫਿਰ ਮੁੜ ਕੇ ਜੇ ਪਾਣੀ ਇੱਕ ਅੱਧਾ ਮੀਂਹ ਮੂੰਹ ਤਕੜਾ ਗਿਰ ਗਿਆ ਫਿਰ ਪਾਣੀ ਬਹੁਤ ਆ ਜਾਂਦਾ, ਤਾਂ ਕਰਕੇ ਇੱਧਰ ਜਦ ਤੱਕ ਧਾਨ ਖੜੇ ਹੋ ਜਾਵੇ, ਐਨ ਜੜਿਆ ਵੇ ਜੜ ਜੀ ਪਾਇਆ ਵੇ, ਫਿਰ ਬੇਫਿਕਰੀ ਰਹਿੰਦੀ ਇੱਧਰ ਦੀ। ਲਓ ਜੀ ਬਾਕੀ ਹੁਣ ਜਾਂਦੇ ਹੋਏ ਮਾਰਦੇ ਆ ਨਿਗਾਹ ਉੱਧਰ ਕਿੰਨਾ ਕੁ ਲੱਗ ਗਿਆ ਆਪਣਾ ਹਨਾ। ਬਾਈ ਰੂਟਾਵੇਟਰ ਦੇ ਹੈ ਨਜ਼ਾਰੇ ਆ ਕੱਦੂ ਨੂੰ ਦੇਖੋ ਜੀ, ਐ ਇਹ ਇੱਕ ਤਾਂ ਮਲਾਈ ਬਣਾ ਦਿੰਦਾ ਜਮਾਂ ਹੀ ਹੈਂ। ਤੇ ਇੱਕ ਆਏਂ ਆ ਵੀ ਬਾਰ-ਬਾਰ ਖੋਲ ਬੰਨ ਤੇ ਬਚ ਜਾਂਦਾ ਬੰਦਾ, ਇਹ ਕੰਮ ਦੇ ਨਜ਼ਾਰੇ ਆ ਬਾਈ। ਦਵਾਈ ਆ ਗਈ, ਥੈਲੇ ਤੈਨੂੰ ਦੇ ਤੇ, ਪਰ ਯਾਰ ਉਹ ਮੈਂ ਲਿਆਣਾ ਭੁੱਲ ਗਿਆ ਚਾਕੂ।
ਉਹੀ ਮੈਂ ਲੱਭ ਰਿਹਾ ਹੁਣ, ਮੈਂ ਜੇ ਟਰੈਕਟਰ 'ਚ ਲੱਭ ਜਾਵਾ ਕੁਛ।
ਚਾਕੂ ਗਿਆ ਮੈਂ ਭੁੱਲ, ਯਾਦ ਹੀ ਨਹੀਂ ਰਿਹਾ ਚਾਕੂ। ਉਹ ਥੈਲੇ ਉਹ ਕਰਨੇ ਤੇ ਜੀ ਦੋਹੇ ਪਾਸੇ ਤੇ ਖੋਲਣੇ ਪੈਂਦੇ ਨਾ ਥੈਲੇ, ਤਾਂ ਕਰਕੇ।
ਲਓ ਜੀ, ਆਹ ਹੋ ਗਿਆ ਆਪਣਾ ਕੱਦੂ। ਤੇ ਇੱਥੇ ਨਾ ਇਦਾਂ ਥੈਲੇ ਦੱਬਣੇ ਪੈਂਦੇ, ਜਿੱਦਾਂ ਆਹ ਦੱਬੇ ਹੋਏ ਵੀ ਦੇਖੋ, ਆਹ ਜ਼ੂਮ ਕਰਿਆ ਨਾ ਮੈਂ, ਇੱਦਾਂ ਥੈਲੇ ਦੱਬਣੇ ਪੈਂਦੇ ਆ। ਉਹ ਅੱਗੇ ਵਾਲੀ ਕਿਆਰੀ 'ਚ ਵੀ ਦੱਬ ਹੋਇਆ ਵਾ, ਉਹ ਦੇਖੋ, ਕਿਉਂਕਿ ਜਿਹੜਾ ਫਿਰ ਉੱਧਰੋਂ ਪਾਣੀ ਆਉਂਦਾ, ਉਹ ਸਾਹਮਣੇ ਪੁਲੀ ਛੱਡੀ ਵੀ ਰੋਡ ਦੇ ਥੱਲੇ ਨੂੰ, ਉਹਦੇ ਵਿੱਚ ਨੂੰ ਪਾਣੀ ਆਉਂਦਾ ਜਿਹੜਾ ਓਵਰ ਉੱਪਰ ਦੀ ਮੀਂਹ ਕਣੀ ਵਾਲਾ, ਉਹ ਫਿਰ ਸਾਰਾ ਇੱਦਾਂ ਲੰਘੀ ਜਾਂਦਾ। ਇੱਥੇ ਉਹ ਪਾਈਪ ਦੱਬਿਆ ਹੋਇਆ ਸੜਕ ਦੇ ਥੱਲੇ ਨੂੰ ਜਾਣ ਨੂੰ, ਉਹ ਦੇਖੋ ਜਿੱਥੇ ਉਹ ਛੋਟੀ ਜਿਹੀ ਡੌਲ ਦਿਖਦੀ ਨਾ, ਉਹ ਸੜਕ ਦੇ ਥੱਲੇ ਨੂੰ ਪਾਈਪ ਆ, ਉਹ ਪਾਈਪ ਵਿੱਚ ਨੂੰ ਹੋ ਕੇ ਅੱਗੇ ਅੱਗੇ ਸਾਰਿਆਂ ਦੇ ਖੇਤਾਂ 'ਚ ਇੱਦਾਂ ਹੀ ਦੱਬ ਹੋਏ ਵੇ ਜੀ ਉਰੇ। ਤੇ ਉਹ ਲੱਗੇ ਹੋਏ ਆ ਬੰਦੇ ਲਾਉਣ ਜੀਰੀ, ਉਹ ਉੱਪਰ ਵਾਲਾ ਕਿਆਰਾ ਵੀ ਲੱਗ ਗਿਆ ਹੈਂ। ਇਹਦੇ ਬਾਅਦ ਆਹ ਜਿਹੜੇ 'ਚ ਪਨੀਰੀ ਪਈ ਆ ਇਹ ਲਾਉਣਾ, ਮਤਲਬ ਢਾਈ ਤਿੰਨ ਕੁ ਕਿੱਲੇ ਸਮਝ ਲਓ ਉਰੇ ਤਿਆਰ ਆ ਕੱਦੂ ਦੇ। ਤੇ ਨਾਲ ਦੀ ਨਾਲ ਆਪਾਂ ਹੁਣ ਪਾ ਦੇਣੀ ਇਹਦੇ 'ਚ ਦਵਾਈ। ਜਵਾਨ ਆ ਗਿਆ, ਇਹਨੂੰ ਲੱਗਿਆ ਹੁਣ ਬਾਈ ਦਵਾਈ ਦੇ ਗਣ ਪਾ ਕੇ ਬੋਤਲ 'ਚ, ਨਾਲ ਲੱਗਦੀ ਉਹ ਚੱਕ ਦੇਣੇ ਹੁਣ ਫੱਟੇ ਦਵਾਈ ਵਾਲੇ ਵੀ। ਹਾਂ, ਤੇ ਉਰੇ ਵੀ ਸਮਝ ਲਓ ਬਸ ਢਾਈ ਕਿੱਲੇ। ਉਹ ਬਾਈ ਆਂਡੇ ਆ ਕਾਸੀ ਦੇ ਉਹਦੇ ਪਰ, ਉਹ ਟਟੀਰੀ ਦੇ ਆਂਡੇ ਆ, ਉਹ ਜਿਹੜਾ ਉੱਪਰ ਨੂੰ ਉਹ ਮਿੱਟੀ ਜਿਹੀ ਕਰੀ ਵੀ
ਹਾਂ, ਉਹ ਮਿੱਟੀ ਦੀ ਢੇਰੀ ਬਣਾ ਕੇ ਉੱਪਰ ਰੱਖਦੇ ਤੇ
ਢੇਰੀ ਬਣਾ ਕੇ ਉੱਪਰ ਰੱਖਦੇ ਆ। ਚੱਲ ਵਧੀਆ ਕਰਿਆ। ਆਹ ਤਾਂ ਡੌਲ ਥੋੜ੍ਹੀ ਜਿਹੀ ਤੁਰਨ ਨੂੰ ਹੋ ਜਾਣਾ ਔਖਾ ਹਨਾ,
ਉੱਪਰ ਨੂੰ ਘੁੰਮਣ
ਉੱਧਰ ਨੂੰ ਜਾ ਹੁਣ, ਨਹੀਂ ਤੁਹਾਨੂੰ ਟਟੀਰੀ ਦੇ ਆਂਡੇ ਦਾ। ਚੱਲ ਆ ਵਧੀਆ ਕਰਿਆ ਯਾਰ।
ਉਹ ਵੀ ਖੇਤ 'ਚ ਆ, ਵਿੱਚ ਤਾਂ ਬੜੇ ਨਹੀਂ।
ਹੂੰ ਤੇ ਬੰਦੇ ਬਈ ਹੈ ਮਿਹਨਤ ਬਹੁਤ ਆ। ਦੇਖ ਲਓ ਇਹੋ ਜਿਹੀ ਗਰਮੀ 'ਚ ਜੀਰੀ ਲਾਉਣੀ ਹੈ ਨਾ, ਖੜ੍ਹ ਨਹੀਂ ਹੁੰਦਾ, ਤਰਤਾਲੀ ਚੁਤਾਲੀ ਡਿਗਰੀ ਟੈਂਪਰੇਚਰ ਆ। ਤੇ ਇਹ ਵਿਚਾਰੇ ਲੱਗੇ ਵੀ ਦੇਖ ਲਓ ਜੀਰੀਆਂ ਲਾਉਣ, ਬਾਈ ਔਖਾ ਕੰਮ ਕੋਈ ਵੀ ਆ, ਮਿਹਨਤ ਕਰਨੀ ਹੈ ਨਾ, ਕੰਮ ਕੋਈ ਵੀ ਆ ਬਾਈ ਹੈ ਔਖਾ ਹੀ ਆ। ਤੇ ਚਲੋ ਬਾਕੀ ਅਗਲੇ ਦੀ ਮਿਹਨਤ ਆ ਭਾਈ। ਹੂੰ ਆਹ ਦੇਖੋ ਤੁਹਾਨੂੰ ਦਿਖਾ ਕੇ ਲਿਆਂਦਾ ਮੈਂ ਪੈਪ, ਜਿੱਦਾਂ ਪੈਪ ਅੱਗੇ ਕਰਨਾ ਪੈਂਦਾ ਨਾ, ਪਾਣੀ ਅੱਗੇ ਦੀ ਅੱਗੇ ਜਾਂਦਾ ਨਾ ਫਿਰ। ਇੱਥੇ ਬਾਈ ਗੰਨਾ ਬਹੁਤ ਹੁੰਦਾ ਜੀ ਉਰੇ, ਕਿਉਂਕਿ ਸੇਮ ਰਹਿੰਦੀ ਹੈ ਇਸ ਧਰਤੀ 'ਚ, ਸੇਮ ਕਰਕੇ ਨਾ ਗੰਨਾ ਉਰੇ ਬਹੁਤ ਵੇਟ ਦਿੰਦਾ, ਕਿਉਂਕਿ ਗੰਨੇ ਨੂੰ ਗਿੱਲ ਚਾਹੀਦੀ ਆ। ਦੇਖ ਲਓ ਗੰਨਾ ਕਿਆ ਕੰਮ ਦਾ। ਤੇ ਇਹਨਾਂ ਨੇ ਵੀ ਬਾਈਆਂ ਨੇ ਕਰਤਾ ਕੱਦੂ।
ਆਹ ਦੇਖੋ, ਐਦਾਂ ਹੁਣ ਉਰੇ ਇਹਦੇ ਪਰ ਨਾ ਪੱਲੀ ਦੱਬ ਦੇਣੀ ਆਪਾਂ ਨੇ। ਇੱਥੇ ਆਹ ਪੈਪ ਦੱਬ ਹੋਇਆ ਬਾਈ, ਚੌਵੀ ਚੌਵੀ ਇੰਚ ਆ, ਚੌਵੀ ਇੰਚੀ ਪੈਪ ਆ ਇਹ। ਇਹਦੇ ਪਰ ਆਪਾਂ ਉੱਥੇ ਦੇ ਪੱਲੀ ਦੱਬ ਦੇਣੀ, ਮਤਲਬ ਓਵਰ ਪਾਣੀ ਹੈ ਜਿਹੜਾ ਉਹ ਪੱਲੀ ਪਰ ਨੂੰ ਟੱਪ ਜੇ ਕਰੂੰਗਾ। ਵਾਹ, ਮਤਲਬ ਥੈਲੇ ਪੱਲੀ ਜਾਂ ਥੈਲੇ ਦੱਬ ਦੂੰਗੇ ਤਿੰਨ ਚਾਰ, ਹਨਾ, ਕਿਉਂਕਿ ਉਰੇ ਜ਼ਿਆਦਾ ਕਈ ਵਾਰ ਤਾਂ ਇਹ ਹਿਸਾਬ ਲਾ ਲਓ ਤੁਸੀਂ, ਕਈ ਵਾਰ ਤਾਂ ਇਹ ਹਿਸਾਬ ਲਾ ਲਓ ਤੁਸੀਂ ਵੀ ਆਹ ਸੜਕ ਨਾ ਇੱਕ ਇੱਕ ਹਫਤਾ ਇਹਦੇ ਪਰ ਤੇ ਪਾਣੀ ਟੱਪਣ ਤੇ ਨਹੀਂ ਹਟਦਾ। ਤੁਹਾਨੂੰ ਐਂ ਲੱਗਦਾ ਹੋਣਾ ਵੀ ਪਤਾ ਨਹੀਂ ਉੱਦਾਂ ਹੀ ਮਾਰੀ ਜਾਂਦਾ। ਜੇ ਕਿਤੇ ਮੀਂਹ ਪਿਆ ਤੁਹਾਨੂੰ ਦਿਖਾਵਾਂਗੇ ਕੋਈ ਨਹੀਂ ਅਗਲੇ ਵਲੋਗਾਂ 'ਚ। ਐਕਣਾ ਹੀ ਉਹ ਅਗਲੇ ਖੇਤ ਮਾ ਵੀ ਦੱਬਿਆ ਵਾ, ਉਹ ਦੇਖੋ ਉੱਥੇ ਵੀ ਪੈਪ ਆ। ਇੱਦਾਂ ਹੈ ਵੀ ਮਤਲਬ ਪਾਣੀ ਇੰਨੀ ਸਪੀਡ ਨਾਲ ਆਉਂਦਾ ਨਾ ਉਰੇ, ਜਿੱਥੇ ਇੱਧਰ ਪਾਣੀ ਨਿਕਲਦਾ ਏ ਪੈਪ 'ਚ ਨੂੰ, ਉੱਥੇ ਤੁਸੀਂ ਹਿਸਾਬ ਲਾ ਲਓ ਦਸ ਬਾਰਾਂ ਫੁੱਟ, ਦਸ ਫੁੱਟ ਉਹ ਤੱਕ ਜੀਰੀ ਹੁੰਦੀ ਹੋਣੀ ਮੂਹਰੇ, ਖੜਦੀ ਨਹੀਂ ਹੈ। ਨਾਲੇ ਚਾਹੇ ਵੀਹ ਦਿਨ ਦੇ ਧਾਨ ਹੋਏ ਵੇ ਹੋਵੇ ਐਨ ਡੱਕੇ ਬਣੇ ਵੇ ਹੋਣ, ਪਰ ਉੱਥੇ ਤੱਕ ਚੱਕ ਦਿੰਦਾ ਮਿੱਟੀ ਸਾਰੀ ਉਹ ਇਹ, ਇੰਨੀ ਤੇਜ਼ ਪਾਣੀ ਆਉਂਦਾ। ਪਾਣੀ ਜੇ ਕਿਤੇ ਮੀਂਹ ਪਿਆ ਤੁਹਾਨੂੰ ਦਿਖਾਵਾਂਗੇ। ਆਹ ਸੜਕ ਉੱਪਰ ਵੀ ਕਈ ਵਾਰ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਟੱਪੀ ਜਾਂਦਾ, ਇੰਨਾ ਪਾਣੀ ਆਉਂਦਾ। ਤੇ ਲਓ ਜੀ, ਬਾਕੀ ਜੀਰੀ ਵਾਲਾ ਕੰਮ ਭਾਈ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੁਸੀਂ ਵੀ ਦੱਸਿਓ ਕਮੈਂਟਾਂ 'ਚ ਵੀ ਕਿਹਨੇ ਕਿਹਨੇ ਭਾਈ ਕਿਹੜੇ ਏਰੀਏ 'ਚੋਂ ਆ ਤੇ ਜੀਰੀ ਕਿੰਨੀ ਭਾਈ ਲੱਗ ਗਈ ਸਾਰਿਆਂ ਦੀ, ਹੋ ਗਈ ਹੋ ਗਏ ਵਿਹਲੇ ਕਿ ਨਹੀਂ ਹੈਂ। ਚਲੋ ਫਿਰ ਹੁਣ ਗੱਡੀ ਆਪਣੀ ਖੜੀ ਆ, ਚੱਲੀਏ ਹੁਣ ਘਰ ਨੂੰ, ਡੰਗਰਾਂ ਦਾ ਵੀ ਟਾਈਮ ਹੋ ਗਿਆ, ਜਾ ਕੇ ਦੂਈ ਡਿਊਟੀ ਕਰੀਏ ਜੀ ਸ਼ੁਰੂ। ਚੰਗਾ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।